ਥਾਪੀ ਸੱਚੇ ਪਾਤਸ਼ਾਹ ਵਾਹਿਗੁਰੂ ਮਰਵਾਉਂਦਾ ਹੈ। ਬੰਦੇ ਦੇ ਦਮ ਤੇ ਥਾਪੀ ਨਹੀਂ ਵੱਜਦੀ। ਪਹਿਲਾਂ ਨਹੀਂ ਕਿਸੇ ਨੇ ਮਾਰੀ, ਅਸੀਂ ਕਿਉਂ ਮਾਰੀ ਹੈ? ਸਾਨੂੰ ਕਹਿ ਕੇ ਤੋਰਿਆ ਬਾਬੇ ਨੇ।
ਛੋਟਾ ਘੱਲੂਘਾਰਾ ਭਾਵੇਂ ਵੱਡਾ ਘੱਲੂਘਾਰਾ, ਯੋਗਦਾਨ ਵੱਡਾ, ਟੱਕਰ ਵੀ ਵੱਡੀ। ਸੁਲਤਾਨ ਤੇ ਸ਼ੀਲੂ ਦਾ ਭੇੜ ਹੋ ਗਿਆ। ਆਓ ਸੁਲਤਾਨ ਤੇ ਸ਼ੀਲੂ ਦਾ ਭੇੜ ਹੋ ਗਿਆ। ਆਓ ਵੱਜ ਗਈ ਕੈਂਚੀ, ਪਰ ਪੁਆਇੰਟ ਪੁਆਇੰਟ ਸੁਲਤਾਨ। ਕਬੱਡੀ ਦਾ ਮਹਾਨ, ਖੇਡਦਾ ਲਾ ਕੇ ਪੂਰੀ ਜਾਨ, ਇਹ ਹੈ ਕਬੱਡੀ ਦਾ ਸੁਲਤਾਨ। ਕਮਾਲ, ਜਿਨ੍ਹਾਂ ਨੇ ਬਲਵਿੰਦਰ ਸਿੰਘ ਫਿੱਡੇ ਦੀ ਕਬੱਡੀ ਦੇਖੀ ਹੈ, ਉਹ ਬਾਬੇ ਕਹਿੰਦੇ ਹੋਣੇ ਆ ਵੀ ਆਹ ਭੁਲੇਖਾ ਜਿਹਾ ਪੈਂਦਾ, ਇਹਦਾ ਭੁਲੇਖਾ ਜਿਹਾ ਪੈਂਦਾ। ਪਰ ਦੂਜੇ ਪਾਸੇ ਸ਼ੀਲੂ ਦੁਨੀਆ ਦਾ ਮਹਾਨ, ਹੁਣ ਲੋਕਾਂ ਨੇ ਗੋਡੀ ਲਾ ਕੇ ਵੇਖਣਾ ਵੀ ਟੱਕਰ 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 ਟੱਕਰ, ਆਹ ਗਲਤ ਹੈ। ਪਰ ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਪਿਆਰ ਨਾਲ, ਪਿਆਰ ਨਾਲ, ਇਕੱਠੇ ਤਾਂ ਖੇਡਦੇ ਹੋ ਯਾਰ, ਕੋਈ ਨਾ, ਸਵਾਦ ਨਾਲ ਸਵਾਦ ਲਓ, ਨਜ਼ਾਰਾ ਹੈ ਕਬੱਡੀ ਦਾ। ਸ਼ਿਫਟਨ ਵਾਲੇ ਨਜ਼ਾਰਾ ਲੈ ਰਹੇ ਆ। ਉਹ ਕੀ ਹਾਲ ਚਾਲ ਆ ਸ਼ਿਫਟਨ ਵਾਲੇ, ਉਹ ਨਜ਼ਾਰਾ ਆਉਂਦਾ ਕਿ ਨਹੀਂ? ਨਜ਼ਾਰਾ ਮੇਰੇ ਵੀਰੋ, ਅੰਬੇ ਦੀ ਕਬੱਡੀ ਹੈ। ਸ਼ੀਲੂ ਓਏ ਆਖਰੀ ਮੈਚ, ਆਖਰੀ ਪਲਾਂ ਤੇ ਆ ਚੋਬਰਾ। ਸ਼ੀਲੂ ਦੁਨੀਆ ਕਹਿੰਦੀ ਮੁੰਡਾ ਹਰਿਆਣੇ ਦਾ, ਸ਼ੀਲੂ ਸ਼ੀਲੂ ਕਹਿੰਦੇ ਮੁੰਡਾ ਮਾਝੇ ਦਾ। ਆਓ ਅੰਬਾ ਅੰਬਾ ਕਹਿੰਦੇ ਮੁੰਡਾ ਮਾਝੇ ਦਾ, ਅੰਬਾ ਅੰਬਾ ਕਹਿੰਦੇ ਓਏ ਮੁੰਡਾ ਮਾਝੇ ਦਾ, ਅੰਬਾ ਅੰਬਾ ਕਹਿੰਦੇ ਓਏ ਮੁੰਡਾ ਮਾਝੇ ਦਾ। ਮਾਝੇ ਵਾਲਾ ਪੁਆਇੰਟ ਦਾ ਵਾਧਾ ਬਲਵਿੰਦਰ ਹੋਣਾਂ ਦਾ ਹੋਇਆ ਕਰਦਾ ਸੀ, ਜਿਹੋ ਜਿਹਾ ਸਰੀਰ ਸਹੀੜੀ ਵਾਲੇ ਭੀਮੇ ਹੋਣਾਂ ਦਾ ਹੋਇਆ ਕਰਦਾ ਸੀ। ਆਓ ਮਾਰਿਆ ਚਲਾ ਕੇ, ਆਓ ਮਾਰਿਆ ਲਾ ਕੇ ਬਗਾਨੇ ਪੁੱਤ ਨੇ, ਕਿ ਬਗਾਨੇ ਪੁੱਤ ਨੇ ਬਾਹਰ ਕੱਢ ਕੇ।
ਹਾਂਜੀ, ਵੀਡੀਓ ਕਿਵੇਂ ਲੱਗੀ ਕਮੈਂਟਾਂ ਵਿੱਚ ਜਰੂਰ ਦੱਸ ਕੇ ਜਾਓ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਨਾ। ਜੇ ਤੁਸੀਂ ਇਸ ਚੈਨਲ ਤੇ ਨਵੇਂ ਆਏ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ। ਧੰਨਵਾਦ ਜੀ।